ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਜਿਹੜੀ ਗੱਲਬਾਤ ਕਰਨੀ ਆ, ਉਹ ਸਰਦਾਰ ਹਰਪਾਲ ਸਿੰਘ ਖਾਰਾ ਵਕੀਲ ਸਾਹਿਬ ਬਾਰੇ ਕਰਨੀ ਆ। ਖਾਰਾ ਸਾਹਿਬ ਨੂੰ ਮੈਂ ਸੰਨ ਦੋ ਹਜ਼ਾਰ ਨੌਂ ਤੋਂ ਜਾਣਦਾ। ਸੰਨ ਦੋ ਹਜ਼ਾਰ ਨੌਂ ਦੇ ਵਿੱਚ ਲਾ ਪਾਸ ਆਊਟ ਹੋਣ ਤੋਂ ਬਾਅਦ ਜਦੋਂ ਮੈਂ ਕਚਹਿਰੀ ਜਾਣਾ ਸ਼ੁਰੂ ਕੀਤਾ, ਤਾਂ ਸ਼ੁਰੂ ਸ਼ੁਰੂ ਦੇ ਵਿੱਚ ਮੈਂ ਜਿਹੜਾ ਸਰਦਾਰ ਗੁਰਸੇਵਕ ਸਿੰਘ ਚੁੱਘ ਵਕੀਲ ਸਾਹਿਬ ਹਰਾਂ ਕੋਲ ਜਿਹੜਾ ਕੰਮ ਸਿੱਖਿਆ। ਉਹਨਾਂ ਕੋਲ ਨਿਰੋਲ ਸਰਵਿਸ ਮੈਟਰ ਦਾ ਕੰਮ ਕਰਦੇ ਹਨ ਤੇ ਸਰਵਿਸ ਮੈਟਰ ਦੇ ਕੇਸਾਂ ਦੇ ਖੇਤਰ ਦੇ ਵਿੱਚ ਚੁੱਘ ਸਾਹਿਬ ਦਾ ਬਹੁਤ ਹੀ ਵੱਡਾ ਨਾਮ ਹੈ ਤੇ ਬਹੁਤ ਉੱਚ ਲੈਵਲ ਦੇ ਚੁੱਘ ਸਾਹਿਬ ਵਕੀਲ ਹਨ ਤੇ ਉਹਨਾਂ ਦੇ ਨਾਲ ਖਾਰਾ ਸਾਹਿਬ ਦੀ ਬਹੁਤ ਹੀ ਗੂੜ੍ਹੀ ਮਿੱਤਰਤਾ ਹੈ, ਜਿਸ ਕਰਕੇ ਮੇਰਾ ਖਾਰਾ ਸਾਹਿਬ ਨਾਲ ਵਾਹ ਵਾਸਤਾ ਪਿਆ ਜਾਂ ਖਾਰਾ ਸਾਹਿਬ ਨੂੰ ਮੈਂ ਜਾਣਨ ਲੱਗਿਆ। ਖਾਰਾ ਸਾਹਿਬ ਅਕਸਰ ਹੀ ਸਾਡੀ ਸੀਟ ਤੇ ਸਰ ਗੁਰਸੇਵਕ ਸਿੰਘ ਚੁੱਘ ਹਰਾਂ ਨੂੰ ਮਿਲਣ ਆਉਂਦੇ ਸਨ ਤੇ ਉੱਥੇ ਗੱਲਾਂ ਬਾਤਾਂ ਕਰਿਆ ਕਰਦੇ ਸਨ। ਤਾਂ ਬਾਕੀ ਗੱਲਬਾਤ ਆਪਾਂ ਖਾਰਾ ਸਾਹਿਬ ਬਾਰੇ ਅੱਗੇ ਜਾ ਕੇ ਕਰਾਂਗੇ। ਹੁਣ ਆਪਾਂ ਕੇਸ ਉਹ ਉਸ ਗੱਲਬਾਤ ਤੇ ਆਉਣੇ ਆ, ਜਿਹੜੀ ਗੱਲਬਾਤ ਇੱਕ ਕੇਸ ਦੇ ਸੰਬੰਧੀ ਦਵਿੰਦਰ ਸਿੰਘ ਹਰੀਏਵਾਲ ਨੇ ਜਿਹੜਾ ਲਾਈਵ ਹੋ ਕੇ ਜੇਲ੍ਹ ਦੇ ਸਾਹਮਣੇ ਜਿਹੜੀ ਕੋਈ ਗੱਲਬਾਤ ਕੀਤੀ ਹੈ, ਉਸ ਦੇ ਸੰਬੰਧੀ ਜਿਹੜੀ ਖਾਰਾ ਸਾਹਿਬ ਨੇ ਇੰਟਰਵਿਊ ਦੇ ਵਿੱਚ ਦੱਸਿਆ, ਉਹ ਬਿਲਕੁਲ ਦਰੁਸਤ ਗੱਲਾਂ ਹਨ। ਖਾਰਾ ਸਾਹਿਬ ਨੂੰ ਮੈਂ ਪਿਛਲੇ ਲੰਬੇ ਸਮੇਂ ਤੋਂ ਜਾਣਦਾ। ਉਹ ਜਿੰਨੇ ਵੀ ਸਿੱਖ ਜਗਤ ਨਾਲ ਸੰਬੰਧਿਤ ਕਿਸੇ ਵੀ ਸਿੱਖ ਵੀਰ ਭਰਾ ਨੂੰ ਕੋਈ ਆਫਤ ਆਉਂਦੀ ਹੈ, ਕੋਈ ਕੇਸ ਵਗੈਰਾ 'ਚ ਕਿਸੇ ਦਾ ਨਾਮ ਆ ਜਾਂਦਾ, ਤਾਂ ਖਾਰਾ ਸਾਹਿਬ ਬਿਲਕੁਲ ਫ੍ਰੀ ਆਫ ਕਾਸਟ ਜਿਹੜਾ ਕੇਸ ਕੰਟੈਸਟ ਕਰਦੇ ਹਨ। ਪਿਛਲੇ ਲੰਮੇ ਸਮੇਂ ਤੋਂ ਖਾਰਾ ਸਾਹਿਬ ਪੰਜਾਬ ਦੀਆਂ ਵੱਖ-ਵੱਖ ਅਦਾਲਤਾਂ ਦੇ ਵਿੱਚ ਜਾ ਕੇ ਜਿਹੜਾ ਸਿੱਖਾਂ ਦੇ ਕੇਸਾਂ ਦੀ ਪੈਰਵਾਈ ਕਰਦੇ ਆ ਰਹੇ ਹਨ। ਖਾਰਾ ਸਾਹਿਬ ਇਹ ਸੇਵਾ ਬਿਲਕੁਲ ਮੁਫਤ ਕਰਦੇ ਹਨ। ਜੇਕਰ ਮੈਂ ਵਕਾਲਤ ਦੇ ਪੇਸ਼ੇ ਬਾਰੇ ਗੱਲ ਕਰਾਂ ਤਾਂ ਸ਼ੁਰੂ ਸ਼ੁਰੂਆਤ ਜਦੋਂ ਬੰਦਾ ਕਰਦਾ, ਅਦਾਲਤ ਦੇ ਵਿੱਚ ਜਾਂਦਾ, ਤਾਂ ਪਹਿਲਾਂ ਕੀ ਹੁੰਦਾ ਸੀ, ਦੋ ਕੁ ਸਾਲਾਂ ਬਾਅਦ ਉਹ ਲੀਗਲ ਏਡ ਦੇ ਪੈਨਲ ਤੇ ਆ ਜਾਂਦਾ। ਜਿਨ੍ਹਾਂ ਕੋਲ ਵਕੀਲ ਕਰਨ ਦੀ ਸਮਰੱਥਾ ਨਹੀਂ ਹੁੰਦੀ, ਤਾਂ ਉਹ ਲੀਗਲ ਏਡ ਦੇ ਥਰੂ ਵਕੀਲ ਪ੍ਰੋਵਾਈਡ ਕਰਾਏ ਜਾਂਦੇ ਆ, ਜਿਸ ਨਾਲ ਕਿ ਨਵੇਂ ਵਕੀਲਾਂ ਨੂੰ ਇੱਕ ਤਾਂ ਪ੍ਰੈਕਟਿਸ ਕਰਨ 'ਚ ਸਹਾਇਤਾ ਮਿਲਦੀ ਸੀ, ਆਪ ਆਪ ਗੋ ਥਰੂ ਹੁੰਦੇ ਸੀ ਕੇਸਾਂ ਦੇ। ਉਹ ਹੁਣ ਸੇਵਾ ਬਦਲ ਕੇ ਜਿਹੜੀ ਹੈ ਆਪਣੇ ਡਿਫੈਂਸ ਕਾਉਂਸਲ ਬਣ ਚੁੱਕੀ ਹੈ। ਤਾਂ ਉਹਨਾਂ ਕੇਸਾਂ ਦੇ ਵਿੱਚ ਵੀ ਜਿਹੜਾ ਕੇਸ ਇਹ ਕੰਟੈਸਟ ਕਰਾਏ ਜਾਂਦੇ ਸਨ ਸਰਕਾਰ ਦੇ ਵੱਲੋਂ, ਐਜ ਐਨ ਸਰਕਾਰੀ ਵਕੀਲ ਹੀ ਲੋਕ ਕਹਿੰਦੇ ਸਨ ਕਿ ਸਾਨੂੰ ਸਰਕਾਰੀ ਵਕੀਲ ਮਿਲ ਗਿਆ, ਤਾਂ ਉਹਦੀ ਵੀ ਜਿਹੜੀ ਕੇਸ ਖਤਮ ਹੋਣ ਤੋਂ ਬਾਅਦ ਫੀਸ ਆ ਜਾਂਦੀ ਸੀ। ਤਾਂ ਮੈਂ ਕੀ ਦੇਖਦਾ ਦੇਖਿਆ, ਆਪ ਵੀ ਇਹ ਗੱਲਾਂ ਦੇ ਵਿੱਚੋਂ ਦੀ ਲੰਘਿਆ ਕਿ ਜਿਹੜੇ ਇਹ ਅਜਿਹੇ ਕੇਸ ਕੋਈ ਵੀ ਵਕੀਲ ਸਾਹਿਬ ਹੈਂਡਲ ਕਰਦਾ ਸੀ, ਤਾਂ ਵਿਦਆਊਟ ਫੀਸ ਜਿਹੜੇ ਕੇਸ ਹੈਂਡਲ ਕਰਨ 'ਚ ਥੋੜਾ ਜਿਹਾ ਆਮ ਕੇਸਾਂ ਨਾਲੋਂ ਜਿਨ੍ਹਾਂ ਦੀ ਫੀਸ ਆਈ ਹੁੰਦੀ ਹੈ, ਉਹਦਾ ਫਰਕ ਰਹਿ ਜਾਂਦਾ ਸੀ। ਪਰ ਜੇ ਆਪਾਂ ਖਾਰਾ ਸਾਹਿਬ ਬਾਰੇ ਗੱਲ ਕਰੀਏ ਤਾਂ ਖਾਰਾ ਸਾਹਿਬ ਨੇ ਜਿੰਨੇ ਵੀ ਅੱਜ ਤੱਕ ਸਿੱਖ ਜਗਤ ਦੇ ਨਾਲ ਸੰਬੰਧਿਤ ਲੋਕਾਂ ਦੇ ਕੇਸ, ਸਿੱਖਾਂ ਦੇ ਬਣੇ ਝੂਠੇ ਸੱਚੇ ਕੇਸਾਂ ਦੀ ਜਿਹੜੀ ਪੈਰਵਾਈ ਕੀਤੀ ਹੈ, ਬਿਲਕੁਲ ਫ੍ਰੀ ਆਫ ਕਾਸਟ ਕੀਤੀ ਹੈ, ਬਿਨਾਂ ਕਿਸੇ ਪੈਸੇ ਦੇ ਕੀਤੀ ਹੈ। ਹਾਲਾਂਕਿ ਲੀਗਲ ਏਡ ਦੇ ਕੇਸਾਂ ਦੇ ਵਿੱਚ ਕੇਸ ਸਮਾਪਤ ਹੋ ਜਾਣ ਤੋਂ ਬਾਅਦ ਜਿਹੜਾ ਫੀਸ ਵਗੈਰਾ ਮਿਲ ਜਾਂਦੀ ਸੀ, ਪਰ ਫਿਰ ਵੀ ਅਕਸਰ ਬਿਨਾਂ ਫੀਸ ਕੇਸ ਜਿਹੜਾ ਲੜਨਾ ਵਕੀਲ ਦੇ ਵਾਸਤੇ ਥੋੜਾ ਔਖਾ ਹੋ ਜਾਂਦਾ। ਪਰ ਖਾਰਾ ਸਾਹਿਬ ਨੇ ਜਿਵੇਂ ਆਪਣੇ ਉਹ ਕੇਸ ਡੀਲ ਕੀਤੇ ਜਿਨ੍ਹਾਂ ਦੇ ਵਿੱਚ ਉਹ ਫੀਸ ਲੈ ਕੇ ਪੇਸ਼ ਹੋਏ, ਤੇ ਜਿਹੜੇ ਉਹ ਕੇਸ ਡੀਲ ਕੀਤੇ ਜਿਨ੍ਹਾਂ ਦੇ ਵਿੱਚ ਉਹ ਬਿਨਾਂ ਕਿਸੇ ਪੈਸੇ ਤੋਂ ਪੇਸ਼ ਹੋਏ, ਉਹਨਾਂ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ। ਦੂਜੀ ਖਾਰਾ ਸਾਹਿਬ ਬਾਰੇ ਮੈਂ ਗੱਲ ਕਰਾਂ ਕਿ ਖਾਰਾ ਸਾਹਿਬ ਕੋਲ ਬਹੁਤ ਮੁੰਡਿਆਂ ਨੇ ਕੰਮ ਸਿੱਖਿਆ, ਬੜੇ ਜੂਨੀਅਰ ਰਹੇ ਉਹਨਾਂ ਦੇ, ਕਈ ਬੰਦੇ ਤਾਂ ਹਲੇ ਤੱਕ ਵੀ ਉਹਨਾਂ ਦੇ ਨਾਲ ਜਿਹੜੇ ਟੱਚ ਹਨ। ਉਹ ਆਪਣੇ ਤੋਂ ਜੂਨੀਅਰ ਵਕੀਲਾਂ ਨੂੰ ਵੀ ਜਿਹੜਾ ਕੰਮ ਸਿਖਾਉਣ ਦੇ ਵਿੱਚ ਜਾਂ ਉਹਨਾਂ ਨੂੰ ਪ੍ਰਮੋਟ ਕਰਨ ਦੇ ਵਿੱਚ, ਉਹਨਾਂ ਦੇ ਨੂੰ ਕੇਸਾਂ ਦੇ ਗੋ ਥਰੂ ਕਰਨ ਦੇ ਵਿੱਚ ਜਿਹੜਾ ਬਹੁਤ ਚੰਗੇ ਤਰੀਕੇ ਨਾਲ ਜਾਂ ਸੁਚੱਜੇ ਢੰਗ ਨਾਲ ਆਪਾਂ ਕਹੀਏ ਵੀ ਜਿਹੜਾ ਉਹ ਕੰਮ ਸਿਖਾਉਂਦੇ ਰਹੇ ਆ, ਤੇ ਹਜੇ ਵੀ ਇਹ ਕੰਮ ਜਿਹੜਾ ਜਾਰੀ ਹੈ। ਤੇ ਵਕੀਲ ਸਾਹਿਬ ਖਾਰਾ ਸਾਹਿਬ ਦੇ ਕੋਲੇ ਜਿੰਨੇ ਵੀ ਜੂਨੀਅਰ ਵਕੀਲ ਬੈਠੇ ਆ ਜਾਂ ਜਿੰਨੇ ਵੀ ਖਾਰਾ ਸਾਹਿਬ ਨੂੰ ਬਠਿੰਡੇ ਬਠਿੰਡੇ ਤੋਂ ਬਾਹਰ ਦੇ ਲੋਕ ਜਾਣਦੇ ਆ, ਮੇਰੀਆਂ ਇਹਨਾਂ ਗੱਲਾਂ ਦੇ ਨਾਲ ਬਿਲਕੁਲ ਆਪ ਜੀ ਸਹਿਮਤ ਹੋਵੋਗੇ, ਕਿਉਂਕਿ ਖਾਰਾ ਸਾਹਿਬ ਦੀ ਸ਼ਖਸੀਅਤ ਬਹੁਤ ਸੱਚੀ ਸੁੱਚੀ ਸ਼ਖਸੀਅਤ ਦੇ ਖਾਰਾ ਸਾਹਿਬ ਮਾਲਕ ਨੇ, ਬਹੁਤ ਨਿੱਘਾ ਸੁਭਾਅ ਉਹਨਾਂ ਦਾ। ਤੇ ਹੁਣ ਆਪਾਂ ਗੱਲ ਕਰਾਂਗੇ ਇਸ ਕੇਸ ਦੀ। ਇਸ ਕੇਸ ਦੇ ਵਿੱਚ ਕੀ ਹੋਇਆ ਕਿ ਜਿਹੜਾ ਮਜੀਠੀਆ ਨੂੰ ਸੋਧਾ ਲਾਉਣ ਦੀ ਗੱਲ ਦੇ ਉੱਪਰ ਕੁਝ ਆਪਣੇ ਨੌਜਵਾਨਾਂ ਦੇ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਉਹਨਾਂ ਤੇ ਜਿਹੜੀ UAPA ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋ ਜਾਂਦਾ, ਜਿਸ ਦੇ ਵਿੱਚ ਖਾਰਾ ਸਾਹਿਬ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਸਾਰੇ ਟੈਕਨੀਕਲ ਪੁਆਇੰਟ ਵੀ ਦੱਸੇ ਸਨ। ਥੋੜਾ ਜਿਹਾ ਮੈਂ ਵੀ ਆਪ ਜੀ ਨੂੰ ਚਾਨਣਾ ਇਸ ਬਾਰੇ ਪਾਉਣਾ ਚਾਹੂੰਗਾ। ਜਿਹੜਾ UAPA ਦਾ ਕੇਸ ਹੁੰਦਾ, ਇਸ ਦੇ ਵਿੱਚ ਨੱਬੇ ਦਿਨਾਂ ਦੇ ਵਿੱਚ ਜਿਹੜਾ ਚਲਾਨ ਪੇਸ਼ ਕਰਨਾ ਹੁੰਦਾ ਹੈ। ਜੇਕਰ ਨੱਬੇ ਦਿਨਾਂ ਦੇ ਵਿੱਚ ਪੁਲਿਸ ਚਲਾਨ ਨਹੀਂ ਪੇਸ਼ ਕਰਦੀ ਤਾਂ ਅਦਾਲਤ ਦੇ ਵਿੱਚ ਐਪਲੀਕੇਸ਼ਨ ਦੇ ਕੇ ਇਹਨੂੰ ਐਕਸਟੈਂਡ ਕਰਾ ਸਕਦੇ ਆ ਸਮੇਂ ਨੂੰ, ਇੱਕ ਸੌ ਅੱਸੀ ਦਿਨਾਂ ਤੱਕ ਜਿਹੜਾ ਸਮਾਂ ਐਕਸਟੈਂਡ ਹੋ ਜਾਂਦਾ। ਇਸ ਕੇਸ ਦੇ ਵਿੱਚ ਕੀ ਹੋਇਆ ਕਿ ਨੱਬੇ ਦਿਨ ਬੀਤ ਜਾਣ ਦੇ ਬਾਅਦ ਪੁਲਿਸ ਵੱਲੋਂ, ਸਟੇਟ ਵੱਲੋਂ ਕੋਈ ਐਪਲੀਕੇਸ਼ਨ ਮੂਵ ਨਹੀਂ ਹੋਈ ਅਦਾਲਤ ਦੇ ਵਿੱਚ, ਜਿਸ ਨਾਲ ਕਿ ਚਲਾਨ ਪੇਸ਼ ਕਰਨ ਦਾ ਸਮਾਂ ਵੱਧ ਸਕੇ। ਤਾਂ ਉਸ ਤੋਂ ਬਾਅਦ ਜਦੋਂ ਸਮਾਂ ਚਲਾਨ ਪੇਸ਼ ਕਰਨ ਦਾ ਲੰਘ ਜਾਂਦਾ ਤੇ ਪੁਲਿਸ ਸਟੇਟ ਚਲਾਨ ਨਹੀਂ ਪੇਸ਼ ਕਰਦੀ, ਤਾਂ ਅਜਿਹੇ ਦੇ ਵਿੱਚ ਸਤਾਹਠ ਦੋ ਦੇ ਅੰਡਰ ਐਪਲੀਕੇਸ਼ਨ ਲਾ ਕੇ ਜਿਹੜਾ ਇਸ ਗੱਲ ਦਾ ਬੈਨੀਫਿਟ ਦੋਸ਼ੀ ਨੂੰ ਮਿਲਦਾ ਵੀ ਸਟੇਟ ਨੇ ਉਹਦਾ ਚਲਾਨ ਨਿਸ਼ਚਿਤ ਸਮੇਂ ਦੇ ਵਿੱਚ ਪੇਸ਼ ਨਹੀਂ ਕੀਤਾ ਤਾਂ ਬੇਲ ਜਿਹੜੀ ਮਿਲ ਜਾਂਦੀ ਹੈ। ਇਸ ਕੇਸ ਦੇ ਵਿੱਚ ਵੀ ਅਜਿਹਾ ਹੀ ਹੋਇਆ ਕਿ ਇੱਕ ਸੌ ਸਤਾਹਠ ਦੋ ਦੇ ਵਿੱਚ ਮੁਲਜ਼ਮਾਂ ਨੂੰ ਬੇਲ ਜਿਹੜੀ ਮਿਲ ਗਈ। ਜਿਹੜੇ ਵਕੀਲ ਸਾਹਿਬ ਮੋਗੇ ਦੇ ਇਸ ਕੇਸ ਵਿੱਚ ਪੇਸ਼ ਹੋਏ ਹਨ, ਉਹ ਵੀ ਬਹੁਤ ਸੱਚੇ ਸੁੱਚੇ ਤੇ ਬਹੁਤ ਇਮਾਨਦਾਰ ਵਿਅਕਤੀ ਹਨ, ਕਿਉਂਕਿ ਉਹਨਾਂ ਨੂੰ ਵੀ ਮੈਂ ਪਰਸਨਲੀ ਤੌਰ ਤੇ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ। ਇਸ ਕੇਸ ਦੇ ਵਿੱਚ ਜਦੋਂ ਸਤਾਹਠ ਦੋ ਦੇ ਵਿੱਚ ਬੇਲ ਹੁੰਦੀ ਹੈ, ਤਾਂ ਸਤਾਹਠ ਦੋ ਦੇ ਵਿੱਚ ਬੇਲ ਦੇ ਦੌਰਾਨ ਜਦੋਂ ਸਟੇਟ ਨੂੰ ਨੋਟਿਸ ਕਰ ਦਿੱਤਾ ਜਾਂਦਾ ਹੈ, ਤਾਂ ਸਟੇਟ ਪੇਸ਼ ਹੋ ਕੇ ਐਪਲੀਕੇਸ਼ਨ ਮੂਵ ਕਰ ਦਿੰਦੀ ਹੈ ਵੀ ਸਾਨੂੰ ਜਿਹੜਾ ਚਲਾਨ ਪੇਸ਼ ਕਰਨ ਦਾ ਸਮਾਂ ਸਾਡਾ ਵਧਾਇਆ ਜਾਵੇ, ਪਰ ਅਦਾਲਤ ਉਸ ਦੀ ਇਸ ਐਪਲੀਕੇਸ਼ਨ ਨੂੰ ਨਜ਼ਰਅੰਦਾਜ਼ ਕਰਦੇ ਹੋਏ ਇੱਕ ਸੌ ਸਤਾਹਠ ਦੋ ਦੇ ਵਿੱਚ ਮੁਲਜ਼ਮਾਂ ਨੂੰ ਬੇਲ ਦੇ ਦਿੰਦੀ ਹੈ ਤੇ ਬੇਲ ਦੇਣ ਦੇ ਨਾਲ ਇਹ ਕੰਡੀਸ਼ਨ ਰੱਖ ਦਿੱਤੀ ਜਾਂਦੀ ਹੈ ਕਿ ਹਰ ਇੱਕ ਮੁਲਜ਼ਮ ਦੀਆਂ ਦੋ ਸ਼ਿਓਰਟੀਆਂ ਐਜ ਮੁਚੱਲਕਾ ਭਰਨਾ ਹੋਊਗਾ, ਦੋ ਸ਼ਿਓਰਟੀਆਂ ਤਾਂ ਤੇ ਦੋਨੇ ਹੀ ਲੋਕ ਸ਼ਿਓਰਟੀਆਂ ਚਾਹੀਦੀਆਂ। ਅਜਿਹਾ ਕਰਨਾ ਜਿਹੜਾ ਮੁਲਜ਼ਮਾਂ ਵਾਸਤੇ ਥੋੜਾ ਅਸੰਭਵ ਜਾਪਿਆ ਤੇ ਉਹਨਾਂ ਨੇ ਇਸ ਗੱਲ ਤੋਂ ਵਿਚਾਰਿਆਂ ਦੇ ਹੱਥ ਖੜੇ ਹੋ ਗਏ, ਕਿਉਂਕਿ ਕਿਸੇ ਹੋਰ ਜ਼ਿਲ੍ਹੇ ਤੋਂ ਜਾ ਕੇ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਆਪਾਂ ਇੱਕ ਸ਼ਿਓਰਟੀ ਲੱਭਣੀ ਔਖੀ ਹੋ ਜਾਂਦੀ ਹੈ, ਇੱਕ ਮੁਲਜ਼ਮ ਵਾਸਤੇ ਦੋ ਦੋ ਸ਼ਿਓਰਟੀਆਂ ਲੱਭਣੀਆਂ ਬਹੁਤ ਔਖਾ ਕੰਮ ਹੈ। ਤਾਂ ਅਜੇ ਅਜਿਹੇ ਦੇ ਵਿੱਚ ਕੀ ਹੁੰਦਾ, ਇਸ ਕੇਸ ਦੇ ਵਿੱਚ ਦੋਸ਼ੀ ਆਪਣੀ ਬੇਲ ਭਰਨ ਦੇ ਵਿੱਚ ਜਿਹੜੇ ਸਫਲ ਨਹੀਂ ਹੁੰਦੇ। ਉਸ ਤੋਂ ਬਾਅਦ ਮੀਨਵਾਈਲ ਜਿਹੜੀ ਅਦਾਲਤ ਦੇ ਵਿੱਚ ਸਟੇਟ ਵੱਲੋਂ ਐਪਲੀਕੇਸ਼ਨ ਮੂਵ ਹੋ ਜਾਂਦੀ ਹੈ ਕਿ ਇਹ ਕੰਡੀਸ਼ਨਲ ਬੇਲ ਦੇ ਵਿੱਚ ਇਹ ਕੰਡੀਸ਼ਨ ਨਹੀਂ ਪੂਰੀਆਂ ਕਰ ਸਕੇ, ਇਸ ਕਰਕੇ ਜਿਹੜੀ ਇਹਨਾਂ ਦੀ ਬੇਲ ਰਿਜੈਕਟ ਕੀਤੀ ਜਾਵੇ। ਤਾਂ ਅਜਿਹੀ ਐਪਲੀਕੇਸ਼ਨ ਜਿਹੜੀ ਸਟੇਟ ਦੇ ਵੱਲੋਂ ਮੂਵ ਹੋਈ ਹੈ, ਉਸ ਦੇ ਵਿੱਚ ਵੀ ਜਦੋਂ ਬਹਿਸ ਵਗੈਰਾ ਜਾਂ ਕੰਸੀਡਰੇਸ਼ਨ ਵਗੈਰਾ ਹੋਈ, ਤਾਂ ਉਸ ਦੇ ਵਿੱਚ ਵੀ ਆਪਣੇ ਵਕੀਲ ਸਾਹਿਬ ਨੇ ਆਪਣੀ ਸੁਪਰੀਮ ਕੋਰਟ ਦੀਆਂ ਅਥਾਰਟੀਆਂ ਪੇਸ਼ ਕੀਤੀਆਂ, ਜਿਨ੍ਹਾਂ ਦੇ ਵਿੱਚ ਸਾਫ਼-ਸਾਫ਼ ਇਹ ਲਾ ਤੇ ਇਹ ਅਥਾਰਟੀ ਹੈ ਕਿ ਇੱਕ ਸੌ ਸਤਾਹਠ ਦੋ ਦੇ ਵਿੱਚ ਪਹਿਲੀ ਗੱਲ ਤਾਂ ਬੇਲ ਹੈ ਜਿਹੜੀ ਉਹ ਕੰਡੀਸ਼ਨਲ ਨਹੀਂ ਹੋਣੀ ਚਾਹੀਦੀ। ਜੇਕਰ ਫਿਰ ਵੀ ਬੇਲ ਕੰਡੀਸ਼ਨਲ ਵੀ ਹੋ ਗਈ ਹੈ, ਤਾਂ ਉਸ ਦੇ ਅਗੇਂਸਟ ਜਿਹੜੀ ਸਟੇਟ ਨੇ ਐਪਲੀਕੇਸ਼ਨ ਮੂਵ ਕੀਤੀ ਹੈ ਵੀ ਇਸ ਨੂੰ ਰਿਜੈਕਟ ਕੀਤਾ ਜਾਵੇ, ਤਾਂ ਉਸ ਨੂੰ ਰਿਜੈਕਟ ਨਹੀਂ ਕੀਤਾ ਜਾ ਸਕਦਾ। ਇਸੇ ਦੌਰਾਨ ਫਿਰ ਕੀ ਹੁੰਦਾ, ਸਟੇਟ ਵੱਲੋਂ ਇੱਕ ਐਪਲੀਕੇਸ਼ਨ ਮੂਵ ਕਰ ਦਿੱਤੀ ਜਾਂਦੀ ਹੈ ਵੀ ਸਾਨੂੰ ਜਿਹੜਾ ਇਹ ਬੇਲ ਰਿਜੈਕਟ ਕਰਨ ਦੇ ਨਾਲ ਨਾਲ ਸਾਨੂੰ ਸਮਾਂ ਸਾਡਾ ਵਧਾਇਆ ਜਾਵੇ ਤਾਂ ਜੋ ਅਸੀਂ ਚਲਾਨ ਪੇਸ਼ ਕਰ ਸਕੀਏ। ਤਾਂ ਇਸ ਦੌਰਾਨ ਇੱਕ ਗੱਲ ਹੋਰ ਸਾਹਮਣੇ ਆਉਂਦੀ ਹੈ ਕਿ UAPA ਦਾ ਪਰਚਾ ਦੇਣ ਉਪਰੰਤ ਚੌਦਾਂ ਦਿਨ ਦੇ ਵਿੱਚ ਵਿੱਚ ਸਰਕਾਰ ਤੋਂ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਮਨਜ਼ੂਰੀ ਲਈ ਲੈਣੀ ਹੁੰਦੀ ਹੈ, ਉਹ ਮਨਜ਼ੂਰੀ ਵੀ ਇਸ ਕੇਸ ਦੇ ਵਿੱਚ ਨਹੀਂ ਲਈ ਜਾਂਦੀ, ਜਿਸ ਕਰਕੇ ਉਸ ਤੋਂ ਬਾਅਦ ਕੀ ਹੁੰਦਾ ਕਿ ਵਕੀਲ ਸਾਹਿਬ ਰੈਗੂਲਰ ਬੇਲ ਮੂਵ ਕਰਦੇ, ਕਿਉਂਕਿ ਜਿਹੜੀ ਇੱਕ ਸੌ ਸਤਾਹਠ ਦੋ ਦੇ ਵਿੱਚ ਆਪਣੀ ਬੇਲ ਹੋਈ ਹੁੰਦੀ ਹੈ, ਉਸ ਦੇ ਵਿੱਚ ਜਿਹੜੀਆਂ ਕੰਡੀਸ਼ਨਾਂ ਜਿਉਂ ਦੀਆਂ ਤਿਉਂ ਰਹਿ ਜਾਂਦੀਆਂ ਤੇ ਉਹ ਜਿਹੜੀਆਂ ਕੰਡੀਸ਼ਨਾਂ ਫੁੱਲਫਿਲ ਕਰਨ ਦੇ ਵਿੱਚ ਜਿਹੜੇ ਦੋਸ਼ੀ ਆਪਣੇ ਸਫਲ ਨਹੀਂ ਹੁੰਦੇ। ਤਾਂ ਅਜਿਹੇ ਦੇ ਵਿੱਚ ਕੀ ਹੁੰਦਾ ਕਿ ਉਸ ਤੋਂ ਬਾਅਦ ਰੈਗੂਲਰ ਬੇਲ ਜਦੋਂ ਲਗਾ ਦਿੱਤੀ ਜਾਂਦੀ ਹੈ, ਤਾਂ ਰੈਗੂਲਰ ਬੇਲ ਵੀ ਆਪਣੇ ਸੁਪਰੀਮ ਕੋਰਟ ਦੀਆਂ ਅਥਾਰਟੀਆਂ ਨੂੰ ਦੇਖਦਿਆਂ ਹੋਇਆਂ ਮਾਨਯੋਗ ਕੋਰਟ ਵੱਲੋਂ ਜਿਹੜੀ ਰੈਗੂਲਰ ਬੇਲ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਰੈਗੂਲਰ ਬੇਲ ਹੋਣ ਤੋਂ ਬਾਅਦ ਇਹ ਮੁਲਜ਼ਮ ਬਾਹਰ ਆਉਂਦੇ ਆ। ਤਾਂ ਉਸ ਇਸ ਸਮੇਂ ਦੇ ਦੌਰਾਨ ਦਵਿੰਦਰ ਸਿੰਘ ਹਰੀਏਵਾਲਾ ਜਿਹੜਾ ਕਿ ਆਪਣੇ ਉੱਥੇ ਜਾ ਕੇ ਜੇਲ੍ਹ ਦੇ ਸਾਹਮਣੇ ਜਾ ਕੇ ਲਾਈਵ ਹੋ ਕੇ ਇਸ ਨੇ ਜਿਹੜੀ ਗੱਲਬਾਤ ਕੀਤੀ ਕਿ ਇਹਨਾਂ ਨੂੰ ਜਾਣ ਬੁੱਝ ਕੇ ਸੱਤ ਦਿਨ ਇਹਨਾਂ ਦੀ ਬੇਲ ਲੇਟ ਕੀਤੀ ਗਈ ਹੈ। ਇਹਨਾਂ ਦੀ ਬੇਲ ਲੇਟ ਹੋਣ ਦਾ ਕਾਰਨ ਇਹ ਹੈ, ਜੋ ਗੱਲਾਂ ਬਾਤਾਂ ਖਾਰਾ ਸਾਹਿਬ ਨੇ ਵੀ ਆਪਦੀ ਇੰਟਰਵਿਊ ਦੇ ਵਿੱਚ ਦੱਸੀਆਂ ਤੇ ਮੈਂ ਵੀ ਆਪ ਜੀ ਨੂੰ ਇਸ ਗੱਲਾਂ ਬਾਤਾਂ ਤੋਂ ਜਾਣੂ ਕਰਾਇਆ।
ਅਜਿਹੇ ਦੇ ਵਿੱਚ ਕੀ ਹੁੰਦਾ, ਜਦੋਂ ਰੈਗੂਲਰ ਬੇਲ ਆਪਣੀ ਹੋ ਜਾਂਦੀ ਹੈ ਤੇ ਮੁਲਜ਼ਮ ਜਿਹੜੇ ਬਾਹਰ ਆ ਜਾਂਦੇ ਆ। ਚੌਦਾਂ ਦਿਨਾਂ ਦੀ ਜਿਹੜੀ ਗੱਲਬਾਤ ਇਸ ਮਸਲੇ ਦੇ ਵਿੱਚ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਚੌਦਾਂ ਦਿਨਾਂ ਦੇ ਵਿੱਚ ਜਿਹੜਾ UAPA ਦਾ ਮਨਜ਼ੂਰੀ ਲੈਣੀ ਸੀ, ਉਹ ਸਮਾਂ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਲੰਘਾ ਦਿੱਤਾ ਗਿਆ। ਤੇ ਹੁਣ ਕੀ ਹੁੰਦਾ ਵੀ ਇਹ ਜਿਹੜਾ UAPA ਹੈ, ਇਸ ਤੋਂ ਆਪਣੇ ਜਿੰਨੇ ਮੁਲਜ਼ਮ ਹੈ ਇਹਨਾਂ ਨੂੰ ਡਿਸਚਾਰਜ ਕਰ ਦੇਣਾ ਚਾਹੀਦਾ, ਕਿਉਂਕਿ UAPA ਤਾਂ ਹੀ ਲੱਗ ਸਕਦਾ ਜੇਕਰ ਚੌਦਾਂ ਦਿਨਾਂ ਦੇ ਵਿੱਚ ਮਨਜ਼ੂਰੀ ਲੈ ਕੇ ਅਦਾਲਤ ਦੇ ਵਿੱਚ ਨੱਬੇ ਦਿਨਾਂ ਦੇ ਵਿੱਚ ਚਲਾਨ ਪੇਸ਼ ਕਰਕੇ ਸਾਰੀ ਕਾਰਵਾਈ ਮੁਕੰਮਲ ਕੀਤੀ ਗਈ ਹੋਵੇ। ਹਾਲਾਂਕਿ ਚਲਾਨ ਦਾ ਸਮਾਂ ਵਧਾਇਆ ਜਾ ਸਕਦਾ, ਪਰ ਜਦੋਂ ਸਟੇਟ ਨੇ ਐਪਲੀਕੇਸ਼ਨ ਮੂਵ ਕੀਤੀ ਤਾਂ ਉਸ ਸਮੇਂ ਤੋਂ ਪਹਿਲਾਂ ਹੀ ਜਿਹੜੀ ਬੇਲ ਐਪਲੀਕੇਸ਼ਨ ਹੈ ਜਿਹੜੀ ਫਾਈਲ ਹੋ ਚੁੱਕੀ ਸੀ ਇੱਕ ਸੌ ਸਤਾਹਠ ਦੋ ਦੇ ਵਿੱਚ। ਇਸ ਕਰਕੇ ਸਟੇਟ ਨੂੰ ਨਾ ਤਾਂ ਸਮਾਂ ਵਧਾਉਣ ਦੀ ਕੋਈ ਪਰਮਿਸ਼ਨ ਮਿਲੀ ਤੇ ਨਾ ਹੀ UAPA ਜਿਹੜਾ ਪਰਮਿਸ਼ਨ ਵਿਦਆਊਟ ਪਰਮਿਸ਼ਨ ਲਗਾਇਆ ਗਿਆ ਸੀ, ਉਹਦੇ ਅਗੇਂਸਟ ਵੀ ਜਿਹੜੀ ਐਪਲੀਕੇਸ਼ਨ ਮੂਵ ਹੋ ਗਈ ਕਿ ਇਹਨਾਂ ਨੂੰ ਡਿਸਚਾਰਜ ਕੀਤਾ ਜਾਵੇ। ਇਸ ਸਮੇਂ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ, ਸਟੇਟ ਦੇ ਵੱਲੋਂ ਜਿਹੜਾ ਇਸ ਕੇਸ ਦੇ ਵਿੱਚ ਚਲਾਨ ਪੇਸ਼ ਕਰ ਦਿੱਤਾ ਗਿਆ ਤੇ ਹਾਲੇ ਵੀ ਇਹ ਜਿਹੜਾ ਕੇਸ ਹੈ ਅੰਡਰ ਟ੍ਰਾਇਲ ਆ ਤੇ UAPA ਹਾਲੇ ਤੱਕ ਜਿਉਂ ਦਾ ਤਿਉਂ ਲੱਗਿਆ ਹੋਇਆ, ਕਿਉਂਕਿ ਇਹਨਾਂ ਨੂੰ ਹਜੇ ਤੱਕ ਡਿਸਚਾਰਜ ਨਹੀਂ ਕੀਤਾ ਗਿਆ ਮੁਲਜ਼ਮਾਂ ਨੂੰ UAPA ਦੇ ਕੇਸ ਚੋਂ। ਤੇ ਦਵਿੰਦਰ ਸਿੰਘ ਹਰੀਵਾਲੀ ਦਾ ਕਹਿਣਾ ਸੀ ਕਿ UAPA ਜਿਹੜਾ ਖਤਮ ਕਰ ਦਿੱਤਾ ਗਿਆ ਹੈ। ਉਹਨਾਂ ਦੀ ਜਾਣਕਾਰੀ ਵਾਸਤੇ ਮੈਂ ਦੱਸ ਦੇਵਾਂ ਕਿ UAPA ਜਿਉਂ ਦੀ ਤਿਉਂ ਹਲੇ ਵੀ ਲੱਗਿਆ ਹੋਇਆ ਹੈ। ਇਹ ਕੇਸ ਹੈ ਜਿਹੜਾ ਕੰਟੈਸਟ ਕੀਤਾ ਜਾ ਰਿਹਾ। ਜਿਹੜੇ ਵਕੀਲ ਸਾਹਿਬ ਮੋਗੇ ਤੋਂ ਪੇਸ਼ ਹੁੰਦੇ ਆ, ਜਿਨ੍ਹਾਂ ਦਾ ਨਾਮ ਖਾਰਾ ਸਾਹਿਬ ਨੇ ਆਪਦੀ ਇੰਟਰਵਿਊ ਦੇ ਦੌਰਾਨ ਦੱਸਿਆ, ਉਹ ਵੀ ਬਹੁਤ ਸੰਜੀਦਗੀ ਦੇ ਨਾਲ ਇਹ ਪਹਿਲਾਂ ਵੀ ਉਹਨਾਂ ਨੇ ਸਿੱਖਾਂ ਦੇ ਮਸਲਿਆਂ ਦੇ ਕੇਸ ਜਿਹੜੇ ਲੜੇ ਆ। ਤੇ ਮੁੱਕਦੀ ਗੱਲ ਆਪਾਂ ਕਰੀਏ ਕਿ ਜੇਕਰ ਖਾਰਾ ਸਾਹਿਬ ਬਾਰੇ ਇਹ ਗੱਲ ਕਹੀ ਜਾਵੇ ਕਿ ਉਹਨਾਂ ਨੇ ਫੋਟੋਆਂ ਖਿਚਾਉਣ ਦੇ ਵਾਸਤੇ ਜਾਂ ਉਹਨਾਂ ਨੇ ਆਪਦੀ ਹਾਈਪ ਲੈਣ ਦੇ ਵਾਸਤੇ ਜਿਹੜਾ ਇਸ ਕੇਸ ਦੇ ਵਿੱਚ ਜ਼ਮਾਨਤ ਸੱਤ ਦਿਨ ਲੇਟ ਕੀਤੀ, ਤਾਂ ਅਜਿਹਾ ਕੁਝ ਵੀ ਨਹੀਂ ਹੈ, ਸਿਰਫ ਹਵਾ 'ਚ ਡਾਂਗਾਂ ਮਾਰਨ ਵਾਲੀਆਂ ਗੱਲਾਂ, ਝੂਠ ਬੋਲਿਆ ਜਾ ਰਿਹਾ। ਕਿਉਂਕਿ ਖਾਰਾ ਸਾਹਿਬ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ। ਖਾਰਾ ਸਾਹਿਬ ਬਾਰੇ ਮੈਂ ਹੀ ਨਹੀਂ, ਲਗਭਗ ਪੰਜਾਬ 'ਚ ਹਰ ਇੱਕ ਉਹ ਵਿਅਕਤੀ ਨੂੰ ਜਾਣਕਾਰੀ ਹੈ ਜਿਹਦਾ ਆਪਣੇ ਕੋਰਟ ਕਚਹਿਰੀਆਂ ਦੇ ਵਿੱਚ ਵਾਹ ਪੈਂਦਾ ਹੈ। ਖਾਸ ਕਰਕੇ ਸਿੱਖਾਂ ਦੇ ਕੇਸ ਹੁਣ ਤੱਕ ਖਾਰਾ ਸਾਹਿਬ ਫ੍ਰੀ ਲੜਦੇ ਆਏ ਨੇ ਤੇ ਇਹ ਸੇਵਾ ਜਿਹੜੀ ਨਿਰੰਤਰ ਜਾਰੀ ਹੈ। ਖਾਰਾ ਸਾਹਿਬ ਬਾਰੇ ਇਹ ਗੱਲ ਕਹਿਣਾ ਕਿ ਉਹਨਾਂ ਨੇ ਆਪਣੀ ਹਾਈਪ ਦੇ ਵਾਸਤੇ ਅਜਿਹਾ ਕੀਤਾ, ਤਾਂ ਅਜਿਹੀ ਕੋਈ ਗੱਲਬਾਤ ਨਹੀਂ, ਕਿਉਂਕਿ ਖਾਰਾ ਸਾਹਿਬ ਦਾ ਬਹੁਤ ਵੱਡਾ ਨਾਮ ਬਣ ਚੁੱਕਿਆ ਵਕਾਲਤ ਜਗਤ ਦੇ ਵਿੱਚ ਤੇ ਖਾਸ ਕਰਕੇ ਸਿੱਖਾਂ ਕਮਿਊਨਿਟੀ ਦੇ ਵਿੱਚ ਉਹਨਾਂ ਦੁਆਰਾ ਜਿਹੜੇ ਫ੍ਰੀ ਆਫ ਕਾਸਟ ਕੇਸ ਲੜਨ ਦੀ ਸੇਵਾ ਕਰਨ ਕਰਕੇ ਖਾਰਾ ਸਾਹਿਬ ਨੂੰ ਬੜੀ ਚੰਗੀ ਤਰ੍ਹਾਂ ਸਾਰੇ ਹੀ ਪੰਜਾਬ ਦੇ ਲੋਕ ਖਾਰਾ ਸਾਹਿਬ ਤੋਂ ਜਾਣੂ ਹਨ। ਤੇ ਖਾਰਾ ਸਾਹਿਬ ਜਿਹੜੇ ਕੇਸ ਇਹ ਕੰਟੈਸਟ ਕਰਦੇ ਆ, ਵਿਦਆਊਟ ਫੀਸ ਕਰਦੇ ਆ, ਬਿਨਾਂ ਕਿਸੇ ਇੱਕ ਰੁਪਏ ਤੋਂ ਲਏ, ਤਾਂ ਉਹ ਕੇਸ ਜਿਹੜੇ ਮੈਂ ਫਿਰ ਆਪ ਜੀ ਨੂੰ ਦੱਸਦਾ ਕਿ ਜਿ- ਜਿਵੇਂ ਉਹ ਕੇਸ ਦੂਜੇ ਡੀਲ ਕਰਦੇ ਜਿਨ੍ਹਾਂ ਦੇ ਵਿੱਚ ਫੀਸ ਲਈ ਹੁੰਦੀ ਹੈ, ਉਹ ਉਸੇ ਤਰ੍ਹਾਂ ਹੂਬਹੂ ਮਿਹਨਤ ਕਰਕੇ ਇਹਨਾਂ ਕੇਸਾਂ ਦੇ ਵਿੱਚ ਵੀ ਜਿਹੜਾ ਮੁਲਜ਼ਮਾਂ ਨੂੰ ਨਿਆਂ ਖਾਰਾ ਸਾਹਿਬ ਵੱਲੋਂ ਦਵਾਇਆ ਜਾ ਰਿਹਾ। ਤਾਂ ਖਾਰਾ ਸਾਹਿਬ ਦੀ ਜਿਹੜੀ ਟੀਮ ਹੈ ਉਹ ਵੀ ਕਾਫੀ ਵੱਡੀ ਟੀਮ ਹੈ ਤੇ ਖਾਰਾ ਸਾਹਿਬ ਕੋਲੇ ਹੁਣ ਤੱਕ ਜਿੰਨੇ ਵੀ ਜੂਨੀਅਰ ਬੈਠੇ ਨੇ ਜਾਂ ਜਿਨ੍ਹਾਂ ਨੇ ਬੈਠ ਕੇ ਕੰਮ ਸਿੱਖ ਕੇ ਆਪਦੀਆਂ ਅੱਗੇ ਕੰਮ ਕਾਰ ਤੋਰ ਲਿਆ, ਆਪਦੇ ਚੈਂਬਰ ਸੀਟਾਂ ਅਲੱਗ ਲਾ ਲਈਆਂ, ਉਹਨਾਂ ਤੋਂ ਵੀ ਆਪ ਜੀ ਪੁੱਛ ਸਕਦੇ ਹੋ, ਕਿਉਂਕਿ ਉਹਨਾਂ ਨੇ ਉਹਨਾਂ ਤੋਂ ਵੱਧ ਨੇੜਤਾ ਖਾਰਾ ਸਾਹਿਬ ਨਾਲ ਕਿਸੇ ਦੀ ਨਹੀਂ ਹੋਵੇਗੀ। ਤੇ ਐਟ ਏ ਟਾਈਮ ਵੀ ਖਾਰਾ ਸਾਹਿਬ ਦੇ ਨਾਲ ਜਿਹੜੀ ਵਕੀਲਾਂ ਦੀ ਟੀਮ ਹੈ, ਉਹ ਸਾਰੇ ਹੀ ਇਸ ਗੱਲ ਦਾ ਆਪ ਜੀ ਨੂੰ ਹਾਮੀ ਭਰਨਗੇ ਜਦੋਂ ਵੀ ਆਪਾਂ ਖਾਰਾ ਸਾਹਿਬ ਬਾਰੇ ਜਿਹੜੀ ਆ ਉਹ ਗੱਲਬਾਤ ਕਰਾਂਗੇ। ਤੇ ਖਾਰਾ ਸਾਹਿਬ ਦੇ ਕੋਲੇ ਨਾ ਤਾਂ ਮੈਂ ਜੂਨੀਅਰ ਰਿਹਾ ਤੇ ਨਾ ਹੀ ਮੇਰਾ ਇੰਨਾ ਕੁ ਜ਼ਰੂਰ ਉਹਨਾਂ ਨਾਲ ਸਰੋਕਾਰ ਰਿਹਾ, ਕਿਉਂਕਿ ਮੈਂ ਜਿਹੜੀ ਸੀਟ ਤੇ ਸ਼ੁ- ਸ਼ੁਰੂਆਤ ਕੀਤੀ ਸੀ ਵਕਾਲਤ ਦੀ, ਤਾਂ ਉਹ ਮੇਰੇ ਵਕੀਲ ਸਾਹਿਬ ਸੀਨੀਅਰ ਗੁਰਸੇਵਕ ਸਿੰਘ ਚੁੱਘ ਸਾਹਿਬ, ਉਹ ਸਿਰਫ ਸਰਵਿਸ ਮੈਟਰ ਦੇ ਕੇਸ ਹੀ ਡੀਲ ਕਰਦੇ ਸਨ ਤੇ ਸਰਵਿਸ ਮੈਟਰ ਤਾਂ ਉਹਨਾਂ ਦਾ ਬਹੁਤ ਵੱਡਾ ਤਜਰਬਾ ਤੇ ਬਹੁਤ ਵੱਡਾ ਨਾਂ ਸੀ, ਪਰ ਦੂਜੇ ਕੇਸ ਉਹ ਡੀਲ ਨਹੀਂ ਕਰਦੇ ਸਨ। ਸਾਨੂੰ ਕਦੇ ਵੀ ਕੋਈ ਕ੍ਰਿਮੀਨਲ ਕੇਸ ਦੇ ਵਿੱਚ ਕੋਈ ਰਾਏ ਮਸ਼ਵਰਾ ਕਰਨਾ ਪੈਂਦਾ ਤਾਂ ਅਸੀਂ ਖਾਰਾ ਸਾਹਿਬ ਨਾਲ ਕਰਦੇ ਰਹੇ ਤੇ ਖਾਰਾ ਸਾਹਿਬ ਬਹੁਤ ਸੁਚੱਜੇ ਢੰਗ ਨਾਲ ਸਾਨੂੰ ਸਮਝਾ ਕੇ ਸਾਡੇ ਸਾਡੀ ਵੀ ਹੈਲਪ ਕਰਦੇ ਰਹੇ ਨੇ। ਤਾਂ ਕੋਈ ਵੀ ਜਾਵੜੇ ਕੋਈ ਜੂਨੀਅਰ ਵਕੀਲ ਮੇਰੇ ਵਰਗਾ, ਤਾਂ ਖਾਰਾ ਸਾਹਿਬ ਉਹਦੀ ਮਦਦ ਕਰਦੇ ਹਨ ਤੇ ਆਪਦੇ ਜੂਨੀਅਰਾਂ ਨੂੰ ਆਪਦੇ ਨਾਲ ਤੋਰਦੇ ਹਨ ਤੇ ਇਸ ਢੰਗ ਨਾਲ ਕੰਮਕਾਰ ਸਿਖਾ ਕੇ ਆਪਦਾ ਕੰਮ ਕਰਨ ਦੇ ਯੋਗ ਬਣਾਉਂਦੇ ਹਨ ਕਿ ਕੱਲ੍ਹ ਨੂੰ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਉਹਨਾਂ ਨੂੰ ਪ੍ਰੈਕਟੀਕਲੀ ਕੇਸਾਂ ਦੇ ਵਿੱਚ ਦੀ ਗੋ ਥਰੂ ਖਾਰਾ ਸਾਹਿਬ ਕਰਾਉਂਦੇ ਨੇ। ਖਾਰਾ ਸਾਹਿਬ ਦੀ ਸ਼ਖਸੀਅਤ ਬਾਰੇ ਗਲਤ ਫਲਤ ਬੋਲਣ ਵਾਲਿਆਂ ਨੂੰ ਇਸ ਵੀਡੀਓ ਦੇ ਰਾਹੀਂ ਮੈਂ ਇੰਨਾ ਹੀ ਜਵਾਬ ਦੇਣਾ ਚਾਹੁੰਦਾ ਸੀ। ਬਾਕੀ ਤੁਸੀਂ ਖਾਰਾ ਸਾਹਿਬ ਬਾਰੇ ਕਿਤੋਂ ਵੀ ਪਤਾ ਕਰ ਸਕਦੇ ਹੋ, ਤੁਹਾਨੂੰ ਜਿਹੜੀ ਜਾਣਕਾਰੀ ਹੈ ਜੋ ਮੈਂ ਉਪਲਬਧ ਕਰਾਈ ਹੈ ਇਹ ਦਰੁਸਤ ਪਾਓਗੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ, ਜੇਕਰ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ ਜਾਂ ਕੋਈ ਮੈਂ ਗਲਤ ਸ਼ਬਦਾਵਲੀ ਕਿਸੇ ਵੀ ਪੱਖ ਨਾਲ ਕਰਤੀ ਹੋਵੇ, ਕਿਸੇ ਨੂੰ ਕੋਈ ਠੇਸ ਪਹੁੰਚੀ ਹੋਵੇ, ਤਾਂ ਆਪ ਜੀ ਤੋਂ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ। ਦੂਜੀ ਬੇਨਤੀ ਇਹ ਹੈ ਕਿ ਜਿੰਨੀ ਵੀ ਮੈਂ ਗੱਲਬਾਤ ਖਾਰਾ ਸਾਹਿਬ ਬਾਰੇ ਜਾਂ ਕਿ ਇਸ ਕੇਸ ਬਾਰੇ ਕੀਤੀ ਹੈ, ਉਹ ਬਿਲਕੁਲ ਸੱਚੀ ਕੀਤੀ ਹੈ ਤੇ ਆਪ ਜੀ ਕਿਤੋਂ ਵੀ ਇਸ ਗੱਲ ਦੀ ਪੜਤਾਲ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।